ਪਿਛਲੇ ਦਿਨ ਇੱਕ ਸੋਸ਼ਲ ਮੀਡੀਆ ਤੇ ਇੱਕ ਛੋਟੀ ਬੱਚੀ ਦੀ ਨਾ ਵੀਡੀਓ ਜਿਹੜੀ ਵਾਇਰਲ ਹੋ ਰਹੀ ਸੀ ਜੀ, ਜਿਹਨੂੰ ਨਵੀਨ ਜੀ ਨੇ ਆਪਣੀ ਆਈਡੀ ਤੇ ਜਿਹੜੀ ਆ ਉਹਨੂੰ ਵਾਇਰਲ ਕੀਤਾ ਸੀ ਔਰ ਬੱਚੀ ਨੂੰ ਕੈਂਸਰ ਦੀ ਪ੍ਰੋਬਲਮ ਸੀ ਜੀ। ਸੋ ਉਸ ਬੱਚੀ ਲਈ ਜਿਹੜੀ ਆਵਾਜ਼ ਨੂੰ ਬੁਲੰਦ ਕੀਤਾ ਨਵੀਨ ਜੀ ਨੇ, ਬੜਾ ਵੱਡਾ ਉਪਰਾਲਾ ਕੀਤਾ ਜੀ ਔਰ ਇਹਨਾਂ ਦੀ ਆਵਾਜ਼ ਜਿਹੜੀ ਬੁਲੰਦ ਹੋਈ, ਉਹਨੂੰ ਦੇਖ ਕੇ ਜਿਹੜਾ ਸਾਡੀ ਸ਼ਹਿਰ ਦੀਆਂ ਸੰਸਥਾਵਾਂ ਵੀ ਅੱਗੇ ਆਈਆਂ ਜੀ ਔਰ ਤਕਰੀਬਨ ਜਿਹੜੇ ਆ ਜੀ ਲੋਕ ਜਿਹੜੇ ਆ ਹੌਸਲਾ ਅਫਜ਼ਾਈ ਵੀ ਕਰ ਰਹੇ ਨੇ ਵੀ ਇਸ ਬੱਚੇ ਦੀ ਜਾਨ ਅਸੀਂ ਬਚਾਉਣੀ ਆ ਜੀ। ਸੋ ਅੱਜ ਇਹ ਸੰਸਥਾ ਇੱਕ ਪਹੁੰਚੀ ਹੈ ਜੀ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਨਵੀਨ ਜੀ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਦਾ ਬੱਚੇ ਦਾ ਜਿਹੜਾ ਵਾ ਜੀ, ਕਿਉਂਕਿ ਦੇਖ ਰੇਖ ਕਿਸ ਤਰੀਕੇ ਦੀ ਹੋ ਰਹੀ ਹੈ ਔਰ ਸ਼ਹਿਰ ਦੀਆਂ ਸਾਡੀਆਂ ਸੰਸਥਾਵਾਂ ਜਿਹੜੀਆਂ ਵਾ ਕਿਸ ਤਰੀਕੇ ਨਾਲ ਸਹਿਯੋਗ ਕਰ ਰਹੀਆਂ ਨੇ। ਸੋ ਨਵੀਨ ਜੀ, ਅੱਜ ਇਹ ਸੰਸਥਾ ਪਹੁੰਚੀ ਹੈ ਜੀ, ਕੀ ਕਹੋਗੇ ਇਹਦੇ ਬਾਰੇ ਜੀ?
ਅ, ਜੈ ਸ਼੍ਰੀ ਰਾਮ ਜੀ ਸਭ ਨੂੰ ਪਹਿਲਾਂ ਤੇ। ਦੂਸਰਾ, ਇਹ ਕੁਝ ਦਿਨ ਅ, ਤਿੰਨ ਚਾਰ ਦਿਨ ਪਹਿਲਾਂ ਸਾਡੇ ਕੋਲ ਕੇਸ ਆਇਆ ਸੀ ਬਟਾਲੇ ਦੇ ਬੇਟੀ ਦਾ, ਜਿਨ੍ਹਾਂ ਨੂੰ ਬਲੱਡ ਕੈਂਸਰ ਸੀ ਤੇ ਆਲਰੇਡੀ ਉਹਨਾਂ ਦੀਆਂ ਕੀਮੋ ਵਗੈਰਾ ਹੋ ਚੁੱਕੀਆਂ ਸੀ ਤੇ ਹੁਣ ਜਦੋਂ ਉਹਨਾਂ ਨੇ ਟਾਟਾ ਮੈਮੋਰੀਅਲ ਅਮਰੀ ਸੌਰੀ ਬੰਬੇ 'ਚੋਂ ਆਪਣਾ ਜਦੋਂ ਇਲਾਜ ਕਰਵਾ ਰਹੇ ਸੀ ਤੇ ਉੱਥੇ ਉਹਨਾਂ ਨੂੰ ਦੱਸਿਆ ਗਿਆ ਕਿ ਹੁਣ ਤੁਹਾਡਾ ਬੋਨ ਮੈਰੋ ਟਰਾਂਸਪਲਾਂਟ ਹੋਣਾ ਤੇ ਉਹਦਾ ਜਿਹੜਾ ਖਰਚਾ ਦੱਸਿਆ ਸੀ ਉਹ ਪੈਂਤੀ ਕੁ ਲੱਖ ਰੁਪਏ ਲੱਗ ਗਏ ਸੀ। ਜੇ ਉਹੀ ਆਪਾਂ ਕਿਤੇ ਹੋਰ ਕਿਸੇ ਹੋਰ ਜਨਰਲ ਮਤਲਬ ਕਿਸੇ ਹੋਰ ਅ, ਕਰਵਾਉਣਾ ਕਿਤੇ ਪ੍ਰਾਈਵੇਟ 'ਚੋਂ ਤੇ ਉਹ ਉਹਦਾ ਪਝੱਤਰ ਤੋਂ ਅੱਸੀ ਲੱਖ ਰੁਪਏ ਖਰਚਾ ਸੀ। ਤੇ ਟਾਟਾ ਮੈਮੋਰੀਅਲ ਨੇ ਜਿਹੜਾ ਸੀ ਉਹ ਬਿਲਕੁਲ ਜੋ ਘੱਟ ਤੋਂ ਘੱਟ ਹੋ ਸਕਦੇ ਉਹਨਾਂ ਦੱਸਿਆ ਕਿ ਪੈਂਤੀ ਲੱਖ ਤੱਕ ਇਹਦਾ ਜਿਹੜਾ ਇਲਾਜ ਹੋਏਗਾ। ਤੇ ਉਹੀ ਉਹ ਇੱਕ, ਅ, ਇੱਕ ਮਿਡਲ ਫੈਮਿਲੀ ਤੋਂ ਬੇਟੀ ਬਿਲੋਂਗ ਕਰਦੀ ਸੀ ਤੇ ਇੱਕਦਮ ਜਦੋਂ ਪ੍ਰੋਬਲਮ ਆ ਗਈ ਤੇ ਕੋਈ ਵੀ ਆਪਾਂ ਜਿੰਨੇ ਵੀ ਮਿਡਲ ਕਲਾਸ ਫੈਮਲੀਆਂ ਹੁੰਦੀਆਂ, ਆਪਾਂ ਹੈਂਡ ਟੂ ਮਾਊਥ ਵਾਲੀ ਗੱਲ ਹੁੰਦੀ ਹੈ ਕਿ ਜਿੰਨੇ ਕਮਾਈਦੇ ਆ ਤੇ ਉਸ ਹਿਸਾਬ ਨਾਲ ਸਾਡੇ ਖਰਚੇ ਉਹ ਤੋਂ ਵੱਧ ਹੀ ਹੁੰਦੇ ਆ। ਤੇ ਇੱਕਦਮ ਜਦੋਂ ਐਡੀ ਪ੍ਰੋਬਲਮ ਆ ਜਾਏ ਤੇ ਉਹ ਪੈਂਤੀ ਲੱਖ ਜਿਹੜਾ ਉਹ ਬਹੁਤ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਜੀ।
ਤੇ ਉਸੇ ਚੱਕਰ 'ਚ ਸਾਨੂੰ ਪਤਾ ਲੱਗਿਆ ਤੇ ਆਪਾਂ ਇੱਕ ਆਪਣੇ ਲੈਵਲ ਤੇ ਸੋਚਿਆ ਕਿ ਚਲੋ ਜੋ ਸਾਡੇ ਕੋਲ ਹੋ ਸਕਦਾ ਇੱਕ ਇਨਸਾਨੀਅਤ ਦੇ ਨਾਤੇ ਇੱਕ ਆਪਣਾ ਫਰਜ਼ ਨਿਭਾਉਣਾ ਚਾਹੀਦਾ। ਤੇ ਆਪਾਂ ਉਹੀ ਬਸ ਪਰਸੋਂ ਅਪੀਲ ਕੀਤੀ ਸੀ ਸਭ ਸ਼ਹਿਰ ਵਾਸੀਆਂ ਨੂੰ ਤੇ ਸਭ ਅ, ਜਿੱਥੇ ਜਿੱਥੇ ਵੀ ਬੈਠੇ ਦੁਨੀਆ 'ਚ ਆਪਣੇ ਭਰਾ ਸੱਜਣ ਸਾਰੇ ਵਾਕਫ, ਤੇ ਆਪਾਂ ਇਹੀ ਕਿਹਾ ਸੀ ਕਿ ਜਿਹਦੀ ਵੀ ਜਿੰਨੀ ਵੀ ਇਹਦੀ ਕੋਈ ਮਦਦ ਕਰ ਸਕਦਾ, ਚਾਹੇ ਘੱਟ ਤੋਂ ਘੱਟ ਜਾਂ ਵੱਧ ਤੋਂ ਵੱਧ ਜਿੰਨੀ ਵੀ ਕਰ ਸਕਦੇ ਆ, ਤੇ ਜਿਹੜੇ ਕੋਈ ਨਹੀਂ ਵੀ ਕਰ ਸਕਦਾ ਘੱਟ ਤੋਂ ਘੱਟ ਪ੍ਰੇ ਕਰ ਦੇਣ ਕਿ ਬੇਟੀ ਠੀਕ ਹੋ ਕੇ ਆਪਣੇ ਘਰ ਆ ਜੇ। ਤੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਇਹ ਦੋ ਦਿਨ ਪਹਿਲਾਂ ਆਪਾਂ ਜਿਹੜੀ ਪੋਸਟ ਪਾਈ ਆ ਉਹਦਾ ਅ, ਆਮ ਸਾਡੇ ਅ, ਸਮਾਜ ਨੇ ਬਹੁਤ ਵਧੀਆ ਉਹਦਾ ਰਿਸਪੌਂਸ ਦਿੱਤਾ।
ਬੜੇ ਵੱਡੇ ਪੱਧਰ ਤੇ ਸਾਥ ਦਿੱਤਾ ਲੋਕਾਂ ਨੇ ਦੇਖਿਆ ਜੀ।
ਹਾਂਜੀ, ਬਹੁਤ ਵਧੀਆ ਇਹਦਾ ਸਾਥ ਦਿੱਤਾ। ਤੇ ਇਹ ਤੋਂ ਇੱਕ ਚੀਜ਼ ਹੋਰ ਸਾਬਿਤ ਹੋ ਗਈ ਹੈ ਕਿ ਜਿਹੜੀ ਇਨਸਾਨੀਅਤ ਆ ਉਹ ਸਭ ਨਾਲੋਂ ਵੱਡੀ ਹੈ, ਉਹਦੇ ਪਿੱਛੇ ਕੋਈ ਧਰਮ ਨਹੀਂ ਹੈਗਾ, ਕੋਈ ਰਾਜਨੀਤਿਕ ਚੀਜ਼ਾਂ ਸਭ ਇੱਕ ਪਾਸੇ ਰਹਿ ਜਾਂਦੀਆਂ। ਜਿੱਥੇ ਇਨਸਾਨੀਅਤ ਦੀ ਨਾ ਗੱਲ ਆਉਂਦੀ ਹੈ ਉੱਥੇ ਅੱਜ ਵੀ ਇਨਸਾਨੀਅਤ ਜਿਹੜੀ ਹੈ ਜਿੰਦਾ।
ਬਿਲਕੁਲ।
ਅੱਜ ਵੀ ਇੱਦਾਂ ਦੇ ਜਿਹੜੇ ਆ ਸਮਾਜ ਦੇ ਲੋਕੀ ਜਿਹੜੇ ਇਸ ਕੰਮ ਲਈ ਅੱਗੇ ਆ ਰਹੇ ਜਾਂ ਇੱਦਾਂ ਦੇ ਹੋਰ ਵੀ ਲੋਕੀ ਜਿਹੜੇ ਦੇਖ ਦੇਖ ਕੇ ਅੱਗੇ ਆ ਰਹੇ ਆ, ਤੇ ਇਹਨਾਂ ਕਾਰਨ ਹੀ ਜਿਹੜੀ ਹੈ ਦੁਨੀਆ ਨਾ ਚੱਲਦੀ ਵੀ ਹੈ, ਨਹੀਂ ਤੇ ਇੱਦਾਂ ਦੇ ਇਨਸ- ਇਨਸਾਨੀਅਤ ਦੇ ਨਾਤੇ ਜਿਹੜਾ ਕੰਮ ਹੋਇਆ, ਮਤਲਬ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਤੇ ਮੈਂ ਇਹੀ ਚਾਹੁੰਦਾ ਕਿ ਹਜੇ ਵੀ ਉਹਦੀ ਜੋ ਬੇਟੀ ਦੀ ਆਪਾਂ ਹੋਰ ਵੱਧ ਤੋਂ ਵੱਧ ਵੱਧ ਚੜ੍ਹ ਕੇ ਜਿਹੜੀ ਮਦਦ ਕਰ ਸਕਦੇ ਹਾਂ ਤੇ ਉਹ ਸਾਨੂੰ ਕਰਨੀ ਚਾਹੀਦੀ।
ਟੋਟਲ ਕਿੰਨੀ ਕੁ ਅਮਾਉਂਟ ਜਿਹੜੀ ਇਹ 'ਚ ਖਰਚਾ ਹੋਣਾ ਬਾਈ ਸਾਰਾ ਜੀ?
ਟੋਟਲ ਜਿਹੜਾ ਉਹਨਾਂ ਦਾ ਖਰਚਾ ਉਹ ਪੈਂਤੀ ਕੁ ਲੱਖ ਰੁਪਏ ਦਾ, ਤੇ ਉਹ ਬਸ ਉਹੀ ਉਹ ਐਸੇ ਮਾਰਚ ਮਹੀਨੇ ਉਹਨਾਂ ਨੂੰ ਡਾਕਟਰ ਨੇ ਦੱਸਿਆ ਹੋਇਆ ਕਿ ਉਹਦਾ ਜਿਹੜਾ ਉਹ ਬੋਨ ਮੈਰੋ ਟ੍ਰਾਂਸਪਲਾਂਟ ਹੈ ਐਸੇ ਮਾਰਚ ਮਹੀਨੇ ਹੀ ਹੋਣਾ।
ਤੇ ਕਿੰਨਾ ਕੁ ਇੰਤਜ਼ਾਮ ਹੋ ਗਿਆ ਜਾਂ ਕਿੰਨਾ ਕੁ ਹੋਰ ਚਾਹੀਦਾ ਭਾਜੀ ਅਜੇ?
ਅ, ਜੋ ਤੇ ਜੋ ਆਪਾਂ ਆਪਣੇ ਅ, ਫਿਲਹਾਲ ਜਿਹੜੇ ਪੋਸਟ ਥਰੂ ਆਪਾਂ ਕੀਤਾ, ਉਹ ਨੀਅਰ ਅਬਾਊਟ ਜਿਹੜਾ ਦੋ ਦੋ ਦੇ ਢਾਈ ਦੇ ਵਿੱਚ ਹੋ ਗਿਆ। ਬਾਕੀ ਉਹਦੀ ਡਿਟੇਲ ਜਿਹੜੀ ਹੈ ਇਹਨਾਂ ਦੇ ਅਭੀ ਦੇ ਥਰੂ ਹੀ ਸਾਡੇ ਕੋਲ ਅ, ਆਇਆ ਸੀ ਕੇਸ, ਉਹਦੀ ਜਿਹੜੀ ਐਕਚੁਅਲ ਡਿਟੇਲ ਆ ਉਹ ਵੀ ਤੁਹਾਨੂੰ ਦੱਸ ਸਕਦੇ ਨੇ।
ਬਿਲਕੁਲ ਬਿਲਕੁਲ।
ਤੇ ਬਾਕੀ ਮੈਂ ਸਾਰੀ ਸੰਸਥਾਵਾਂ ਦਾ, ਲੋਕ ਸੇਵਾ ਸੰਸਥਾ ਦਾ, ਸ਼ਿਵ ਭੂਮੀ ਸੰਸਥਾ ਦਾ, ਬਾਕੀ ਆਪਣੇ ਸ਼ਹਿਰ ਦੇ ਜਿੰਨੇ ਵੀ ਚੰਗੇ ਲੋਕ ਹੈ ਜਿਨ੍ਹਾਂ ਦੇ ਸਾਥ ਨਾਲ ਇਹ ਸਭ ਕੰਮ ਜਿਹੜਾ ਹੋ ਰਿਹਾ, ਸਾਡੇ ਲਾਲ ਜੀ ਖੜੇ ਆ, ਰੋਕੀ ਜੀ ਖੜੇ ਆ, ਇੱਥੇ ਤੱਕ ਕਿ ਤੁਸੀਂ ਵੀ ਵਿਜੇ ਸ਼ਰਮਾ ਜੀ ਜਦੋਂ ਪੋਸਟ ਪਾਈ ਸੀ ਉਹਦਾ ਵੀ ਨਾਲ ਵੀ ਸਾਨੂੰ ਇਹਦਾ ਬਹੁਤ ਅ, ਹਾਂਜੀ, ਤੇ ਇਹੀ ਇਨਸਾਨੀਅਤ ਹੈ ਜੀ, ਮੈਂ ਐਸੇ ਚੀਜ਼ ਨੂੰ ਆਪਾਂ ਨਮਨ ਕਰਦੇ ਹਾਂ ਜੀ।
ਅੱਜ ਵੀ ਜੀ ਜੀ ਸਾਡਾ ਫਰਜ਼ ਬਣਦਾ ਭਾਜੀ। ਅੱਜ ਵੀ ਇਹਨਾਂ ਨੇ ਆਏ ਨੇ, ਸੰਸਥਾ ਆਈ ਹੈ, ਪੈਸੇ ਲੈ ਕੇ ਆਏ ਮੇਰੇ ਹਿਸਾਬ ਨਾਲ।
ਹਾਂਜੀ, ਇਹ ਅ, ਲੋਕ ਸੇਵਾ ਤੋਂ ਆਪਣੇ ਸੁਨੀਲ ਜੀ ਹੈ, ਤੇ ਇਹਨਾਂ ਨੇ ਵੀ ਜਦੋਂ ਪਰਸੋਂ ਪੋਸਟ ਵੇਖੀ ਤੇ ਇਹਨਾਂ ਨੂੰ ਇਹੀ ਸੀ ਕਿ ਮੈਂ ਵੀ ਕੁਛ ਜੋ ਵੱਧ ਤੋਂ ਵੱਧ ਲਾ- ਹੋ ਸਕਦਾ ਆਪਾਂ ਕਰਨਾ। ਤੇ ਅੱਜ ਇਹ ਵੀ ਆਪਣੇ ਵੱਲੋਂ ਇੱਕ ਪੰਜਾਹ ਹਜ਼ਾਰ ਰੁਪਇਆ ਜਿਹੜਾ ਉਹ ਬੇਟੀ ਦੇ ਨਾਮ ਤੇ ਇਹ ਸੰਸਥਾ ਸਾਰੇ ਮਿਲ ਕੇ ਇਹਨਾਂ ਨੇ ਤੇ ਉਹ ਉਹਨਾਂ ਨੂੰ ਦੇਣਾ ਚਾਹੁੰਦੇ।
ਬਿਲਕੁਲ ਜੀ ਬਿਲਕੁਲ, ਕਿਤੇ ਨਾ ਕਿਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜੀ ਇਸ ਬੱਚੀ ਦੇ ਨਾਲ ਖੜਨਾ। ਔਰ ਇਹ ਲੋਕ ਸੇਵਾ ਦੀ ਸੰਸਥਾ ਜਿਹੜੀ ਹੈ ਜੀ, ਇਹ ਵੀ ਤਕਰੀਬਨ ਗੁਰਦਾਸਪੁਰ 'ਚ ਬੜੇ ਵੱਡੇ ਉਪਰਾਲੇ ਕਰ ਰਹੀ ਹੈ ਜੀ, ਹਮੇਸ਼ਾ ਜ਼ਰੂਰਤਮੰਦ ਲੋਕਾਂ ਦੇ ਨਾਲ ਜਿਹੜਾ ਇਹ ਖੜਦੇ ਨੇ ਜੀ। ਸੋ ਗੱਲਬਾਤ ਵੀ ਕਰ ਲੈਣੇ ਆ। ਭਾਜੀ, ਕਿਸ ਤਰ੍ਹਾਂ ਮਨ ਦੇ ਵਿੱਚ, ਅਸੀਂ ਤਾਂ ਵੈਸੇ ਤਕਰੀਬਨ ਦੇਖਦੇ ਆਏ ਹਾਂ ਵੀ ਤੁਹਾਡੇ ਵੱਲੋਂ ਸੇਵਾਵਾਂ ਦਿੱਤੀਆਂ, ਤੁਹਾਡੀ ਟੀਮ ਪੂਰੀ ਜਿਹੜੀ ਹੈ ਜੀ ਬਹੁਤ ਵਧੀਆ ਕੰਮ ਜਿਹੜੇ ਕਰ ਰਹੀ ਹੈ ਗੁਰਦਾਸਪੁਰ ਦੇ ਵਿੱਚ। ਉਹ ਅੱਜ ਵੀ ਤੁਸੀਂ ਕੁਝ ਪਿਆ ਪਿਆ ਦੇਖ ਰਹੇ ਹੋ, ਪੈਸੇ ਲੈ ਕੇ ਆਏ ਹੋ ਜੀ।
ਪਹਿਲਾਂ ਵੀ ਸਾਡੇ ਘਰ ਵੀ ਇਹ ਕੋਈ ਬਿਮਾਰੀ ਸੀ ਪਹਿਲਾਂ, ਅਤੇ ਉਸ ਕਰਕੇ ਅਸੀਂ ਵੇਖਿਆ ਕਿ ਸਾਨੂੰ ਵੀ ਹਸਪਤਾਲ ਬੜੇ ਜਾ ਕੇ ਧੱਕੇ ਖਾਣੇ ਪੈਂਦੇ ਸੀ, ਕਿ ਅਸੀਂ ਸੋਚਿਆ ਕਿ ਚਲੋ ਅਸੀਂ ਵੀ ਇੱਕ ਛੋਟੀ ਜਿਹੀ ਟੀਮ ਬਣਾਈਏ। ਛੋਟੀ ਜਿਹੀ ਟੀਮ ਕਰਦੇ ਕਰਦੇ ਬੜੇ ਜਣਿਆਂ ਨੇ ਸਾਡਾ ਸਾਥ ਦਿੱਤਾ, ਸਾਰੇ ਯਾਰਾਂ ਦੋਸਤਾਂ ਨੇ, ਜਿੰਨੇ ਕਿ ਤਿੰਨ ਚਾਰ ਜਣੇ ਤੋਂ ਜੁੜੇ ਦੇ, ਹੁਣ ਸਾਡਾ ਸੌ ਤੋਂ ਪਲੱਸ ਮੈਂਬਰ ਆ, ਸਾਰੇ ਸਹਿਯੋਗ ਕਰਦੇ ਪਏ ਆ। ਬਾਕੀ ਇਹ ਹੈ ਕਿ ਬਿਮਾਰੀ ਕਿਸੇ ਦੇ ਘਰ ਵੀ ਪੈ ਸਕਦੀ ਹੈ, ਕਿ ਵੱਧ ਤੋਂ ਵੱਧ ਸੌ, ਪੰਜਾਹ, ਦੋ ਸੌ, ਜਿੰਨੀ ਕੀ ਜਿੰਨੀ ਵੀ ਕਿਸੇ ਕੋਲ ਮਦਦ ਹੋ ਸਕੇ ਉਨੀ ਜ਼ਰੂਰ ਕਰਨੀ ਚਾਹੀਦੀ ਹੈ। ਹਰ ਮਹੀਨੇ ਜਾਂ ਕੁਛ ਨਾ ਕੁਛ ਆਪਣਾ ਦਸਵੰਧ ਕੱਢ ਕੇ ਹਰ ਇੱਕ ਬੰਦੇ ਨੂੰ ਜਿਹਨੂੰ ਜ਼ਰੂਰਤ ਆ ਉਹਨੂੰ ਜ਼ਰੂਰ ਦੇਣੀ ਚਾਹੀਦੀ ਹੈ। ਬਾਕੀ ਸਾਡੀ ਕੋਈ ਐਨ ਜੀ ਓ ਹੋ ਗਈ, ਸਾਢੇ ਕੁ ਤਿੰਨ ਸਾਲ ਹੋ ਗਿਆ, ਅਸੀਂ ਮੈਡੀਕਲ ਹੈਲਪ ਕਰਨੀ ਆ ਜਿੰਨੀ ਵੀ ਹੋ ਸਕਦੀ ਹੈ, ਅਸੀਂ ਕਿਸੇ ਨੂੰ ਨਾ ਨਹੀਂ ਕਰਦੇ। ਤਿੰਨ ਹੋਏ, ਚਾਰ ਹੋਏ, ਪੰਜ ਹੋਏ, ਦਿੰਦੇ ਹਾਂ। ਹਰ ਇੱਕ ਕੋਈ ਵੀ ਸਾਡੇ ਕੋਲ ਆਏ, ਅਸੀਂ ਕਦੀ ਨਹੀਂ ਬਗੈਰ ਪੈਸੇ ਤੋਂ ਤੋਰਦੇ, ਕਿ ਜਿਹਨੂੰ ਵੀ ਜਿੰਨੀ ਲੋੜ ਹੁੰਦੀ ਉਨੀ ਕੁ ਦਿੰਦੇ ਹਾਂ ਜੀ।
ਅੱਜ ਪੰਜਾਹ ਹਜ਼ਾਰ ਰੁਪਇਆ ਦੇ ਰਹੇ ਸੀ।
ਹਾਂਜੀ, ਅੱਜ ਪੰਜਾਹ ਹਜ਼ਾਰ ਰੁਪਈਆ ਸਾਡੀ ਲੋਕ ਸਭਾ ਐਨ ਜੀ ਓ ਵੱਲੋਂ ਸਾਨੂੰ ਇਹ ਕੱਲ੍ਹ ਹੀ ਅਮਰੀਕਾ ਤੋਂ ਮੁੰਡਾ ਜਗਦੀਪ ਭਾਜੀ ਹੈਗੇ ਆ ਗੁਰਦੁਆਰੇ ਮੁਹੱਲੇ ਤੋਂ, ਉਹਨਾਂ ਨੇ ਪਾਏ ਸੀ ਪੈਸੇ ਕੁਛ ਕੁਛ ਸਾਡੀ ਐਨ ਜੀ ਓ ਨੇ ਪਾਏ ਆ। ਅਸੀਂ ਟੋਟਲ ਪੰਜਾਹ ਹਜ਼ਾਰ ਰੁਪਈਆ ਕਰਕੇ ਅਸੀਂ ਇਹ ਭਾਈ ਉਹਨਾਂ ਨੂੰ ਦੇ ਰਹੇ ਹਾਂ ਕਿ ਬੱਚੀ ਦੇ ਇਲਾਜ ਵਾਸਤੇ ਹੋਏ, ਸਾਡੀ ਵੀ ਭੈਣਾਂ ਵਰਗੀ ਹੈ। ਚਲੋ ਛੇਤੀ ਤੋਂ ਛੇਤੀ ਜੋ ਅਸੀਂ ਤਾਂ ਕਹਿੰਦੇ ਅਰਦਾਸ ਹੀ ਕਰ ਸਕਦੇ ਕਿ ਛੇਤੀ ਤੋਂ ਛੇਤੀ ਠੀਕ ਹੋ ਕੇ ਘਰ ਨੂੰ ਵਾਪਸ ਆਏ।
ਬਿਲਕੁਲ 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 ਬਿਲਕੁਲ, ਪੇਮੈਂਟ ਭਾਜੀ ਦੋ ਸੀ ਨਾਲ। ਸੋ ਇਹਦੇ ਕੋਲ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ ਜੀ। ਤਕਰੀਬਨ ਸਾਡਾ, ਮੈਂ ਇਸ ਤਰ੍ਹਾਂ ਕਹਿ ਰਿਹਾ ਵੀ ਸਾਰਿਆਂ ਦਾ ਫਰਜ਼ ਬਣਦਾ ਵਾ ਵੀ ਅਗਾਂਹ ਆਈਏ ਔਰ ਇਸ ਬੱਚੀ ਦੇ ਨਾਲ ਖੜੀਏ, ਇਸ ਬੱਚੀ ਦੀ ਅਸੀਂ ਜਾਨ ਜਿਹੜੀ ਬਚਾਉਣੀ ਹੈ ਜੀ ਕਿਸੇ ਤਰੀਕੇ ਨਾਲ। ਸੋ ਭਾਜੀ, ਕਿਤੇ ਨਾ ਕਿਤੇ ਸਹਿਯੋਗ ਬਹੁਤ ਵਧੀਆ ਮਿਲ ਰਿਹਾ ਵਾ, ਔਰ ਕਿੰਨਾ ਕੁ ਅਰੇਂਜਮੈਂਟ ਹੋਰ ਚਾਹੀਦਾ ਤੁਹਾਨੂੰ? ਔਰ ਅਸੀਂ ਅਪੀਲ, ਕਿਉਂਕਿ ਸਾਡੇ ਸ਼ਹਿਰ 'ਚ ਬੜੇ ਬੜੇ ਦਾਨੀ ਸੱਜਣ ਬੈਠੇ ਦੇ ਆ ਜੀ, ਅਸੀਂ ਅਪੀਲ ਕਰਾਂਗੇ ਹੋਰ ਵੀ ਲੋਕ ਅੱਗੇ ਆਉਣਗੇ, ਤੁਹਾਡਾ ਸਾਥ ਦੇਣਗੇ ਜੀ।
ਰਾਮ ਰਾਮ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਸਾਰੀ ਸੰਸਥਾਵਾਂ ਦਾ ਅਤੇ ਨਵੀਨ ਜੀ ਦਾ ਅਤੇ ਜਿੰਨੇ ਵੀ ਲੋਕਾਂ ਨੇ ਵੀਡੀਓ ਦੇਖ ਕੇ ਡੋਨੇਟ ਕੀਤਾ ਆ।
ਬਿਲਕੁਲ ਬਿਲਕੁਲ
ਅਤੇ ਕੈਂਸਰ ਇੱਕ ਇਹੋ ਜਿਹਾ ਸ਼ਬਦ ਹੈ ਕਿ ਕੋਈ ਵੀ ਸੁਣੇਗਾ ਤਾਂ ਉਹਦਾ ਰੂਹ ਕੰਬਦੀ ਹੈ ਸੁਣ ਕੇ, ਕਿਉਂਕਿ ਇਹਦਾ ਜਿਹੜਾ ਇਲਾਜ ਹੈਗਾ ਉਹ ਛੋਟੇ ਸਕੇਲ 'ਤੇ ਅੱਜ ਤੱਕ ਨਹੀਂ ਪਹੁੰਚਿਆ। ਕਾਫੀ ਵੱਡੀ ਸੰਸਥਾਵਾਂ ਅਤੇ ਵੱਡੇ ਹਸਪਤਾਲ ਹੀ ਹੈਗੇ ਜਿਹੜੇ ਇਹਨੂੰ ਹੱਥ ਪਾਉਂਦੇ ਨੇ। ਅਤੇ ਇਹਦੀ ਕੋਸਟ ਜਿਹੜੀ ਹੈਗੀ ਆ, ਜਿਹੜਾ ਹੁਣ ਬੋਨ ਮੈਰੋ ਟਰਾਂਸਪਲਾਂਟ ਦਾ ਤਾਂ ਪੈਂਤੀ ਲੱਖ ਦੱਸਿਆ ਭਾਜੀ ਹੋਣਾਂ ਨੇ ਜਿੱਦਾਂ, ਅਤੇ ਅਠਾਰਾਂ ਉੱਨੀ ਲੱਖ ਰੁਪਇਆ ਕੀਮੋਥੈਰੇਪੀਆਂ 'ਤੇ ਆਲਰੇਡੀ ਲੱਗ ਚੁੱਕਿਆ। ਅਤੇ ਉਸ ਤੋਂ ਬਾਅਦ ਜਿਹੜੇ ਆਉਣ ਜਾਣ ਦੇ ਬੰਬੇ ਦੇ ਖਰਚੇ ਤੁਹਾਨੂੰ ਪਤਾ ਆ, ਔਖਾ ਹੋ ਜਾਂਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਅਤੇ ਹੁਣ ਅੱਗੇ ਵੀ ਇਹ ਇੱਕ ਪ੍ਰੋਸੈਸ ਹੈ ਜੀ, ਇਹ ਇੱਥੇ ਖਤਮ ਨਹੀਂ ਹੁੰਦਾ। ਮਤਲਬ ਜੇ ਬੋਨ, ਚਲੋ ਰੱਬ ਦਾ ਸ਼ੁਕਰ ਹੈ ਜੇ ਬੋਨ ਮੈਰੋ ਟਰਾਂਸਪਲਾਂਟ ਵਧੀਆ ਸਕਸੈਸਫੁਲ ਹੋ ਜੇ, ਉਸ ਤੋਂ ਬਾਅਦ ਵੀ ਸਾਨੂੰ ਫੋਲੋਅਪ ਲਈ ਹਰ ਮਹੀਨੇ ਜਾਣਾ ਪਊਗਾ। ਦਵਾਈਆਂ ਤਾਂ ਚਲੋ ਹਰ ਮਹੀਨੇ ਚੱਲਦੀਆਂ ਰਹਿਣੀਆਂ, ਉਹ ਥਰੂ ਆਊਟ ਹੈਗੀਆਂ। ਅਤੇ ਜਿਹੜਾ ਮੈਂ ਉਹਨਾਂ ਨੂੰ ਪਤਾ ਕੀਤਾ ਸੀਗਾ, ਜਿਹੜੀ ਇਸ ਟਾਈਮ ਚੱਲ ਰਹੀ ਹੈਗੀਆਂ ਦਵਾਈਆਂ, ਚੌਵੀ ਹਜ਼ਾਰ ਰੁਪਏ ਦੀ ਡੱਬੀ ਹੈ, ਜਿਹਦੇ 'ਚ ਚੌਦਾਂ ਗੋਲੀਆਂ, ਜਿਹੜਾ ਕਿ ਇੱਕ ਕੰਸੈਸ਼ਨਲ ਰੇਟ 'ਤੇ ਚੌਵੀ ਹਜ਼ਾਰ ਦੀ ਪੈਂਦੀ ਹੈ, ਨਹੀਂ ਤਾਂ ਉਹ ਚਾਲੀ ਕੁ ਹਜ਼ਾਰ ਰੁਪਏ ਦੀ ਡੱਬੀ ਹੈ।
ਅੱਛਾ ਜੀ,
ਇੱਕ ਮਿਡਲ ਮੈਨ ਲਈ ਅਫੋਰਡ ਕਰਨਾ ਔਖਾ ਹੈ, ਠੀਕ ਹੈ ਜੀ।
ਹੂੰ ਬਿਲਕੁਲ ਬਿਲਕੁਲ
ਅਤੇ ਬਾਕੀ ਇਹ ਵਾ ਕਿ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਆਪਣੇ ਗੁਰਦਾਸਪੁਰ ਦੇ ਬਹੁਤ ਸਾਰੇ ਮੇਰੇ ਵੀਰ, ਦੋਸਤ, ਭਰਾ ਸਾਰਿਆਂ ਨੇ ਬਹੁਤ ਸਹਿਯੋਗ ਕੀਤਾ ਹੈ। ਅਤੇ ਮੇਰਾ ਇੱਕ ਇਹੀ ਇੱਕ ਰਿਕੁਐਸਟ ਅਪੀਲ ਹੈਗੀ ਆ ਸਾਰਿਆਂ ਨੂੰ ਕਿ ਜਿਹੜਾ ਵੀ ਕੋਈ ਬੰਦਾ, ਇਹ ਕੋਈ ਅਮਾਊਂਟ ਮੈਟਰ ਨਹੀਂ ਕਰਦੀ ਇਹ 'ਚ, ਕੋਈ ਸੌ, ਦੋ ਸੌ, ਚਾਰ ਸੌ ਜਿੰਨਾ ਵੀ ਕੋਈ ਕਰ ਸਕਦਾ, ਜਾਂ ਜੇ ਕੋਈ ਨਹੀਂ ਵੀ ਕਰ ਸਕਦਾ ਤਾਂ ਦੁਆਵਾਂ ਕਰੋ ਅਤੇ ਵੀਡੀਓ ਜਾਂ ਜੋ ਤੁਹਾਨੂੰ ਇਨਫੋਰਮੇਸ਼ਨ ਪਹੁੰਚਦੀ ਉਹਨੂੰ ਫੈਲਾਓ, ਟਰ ਮਤਲਬ ਥੋੜ੍ਹਾ ਅੱਗੇ ਫੋਰਵਰਡ ਕਰੋ।
ਬਿਲਕੁਲ। ਆ ਵੀਡੀਓ ਸ਼ੇਅਰ ਕਰ ਦਿਓ, ਉਹ ਵੀ ਇੱਕ ਬੜਾ ਸਹਿਯੋਗ ਹੁੰਦਾ ਵਾ, ਸਹਿਯੋਗ ਹੁੰਦਾ ਜੀ।
ਹਾਂ, ਉਹ ਵੀ ਇੱਕ ਉਹ ਵੀ ਇੱਕ ਸਹਿਯੋਗ ਆ, ਕਿਉਂਕਿ ਜਿਹੜੇ ਨੂੰ ਨਹੀਂ ਪਤਾ ਉਹਨਾਂ ਤੱਕ ਜਦੋਂ ਵੀਡੀਓ ਵੀਡੀਓ ਪਹੁੰਚੇਗੀ ਤਾਂ ਚਲੋ ਕੋਈ ਆਪਣੇ ਹਿਸਾਬ ਨਾਲ ਕੋਈ ਜਿੱਦਾਂ ਕਰ ਸਕਦਾ ਤਾਂ ਉਹ ਕਰੂਗਾ ਆਪਣੇ ਹੈਲਪ ਜੋ ਵੀ ਕਰ ਸਕਦਾ।
ਵੈਸੇ ਵੀ ਅਸੀਂ ਦੇਖਿਆ ਵੀ ਗੁਰਦਾਸਪੁਰੀਆਂ ਦਾ ਬਹੁਤ ਦਿਲ ਆ ਜੀ, ਜਦੋਂ ਇੱਦਾਂ ਦੀ ਕੋਈ ਜ਼ਰੂਰਤ ਪੈਂਦੀ ਹੈ, ਕੋਈ ਬਿਪਤਾ ਹੁੰਦੀ ਹੈ ਤਾਂ ਗੁਰਦਾਸਪੁਰੀਏ ਖੜ੍ਹੇ ਹੋ ਜਾਂਦੇ ਨੇ ਜੀ। ਸੋ ਲਾਲ ਜੀ, ਕਿਤੇ ਨਾ ਕਿਤੇ ਬੱਚੀ ਨਾਲ ਖੜ੍ਹਨਾ ਵੈਸੇ ਵੀ ਸਾਡਾ ਫਰਜ਼ ਬਣਦਾ ਜੀ, ਇਨਸਾਨੀਅਤ ਤੌਰ 'ਤੇ ਵੀ ਫਰਜ਼ ਬਣਦਾ ਨਾ ਜੀ।
ਬਿਲਕੁਲ ਜੀ, ਬਿਲਕੁਲ।
ਔਰ ਅੱਜ ਇਹ ਮੁਸ਼ਕਿਲ ਘੜੀ 'ਚ ਕੀ ਕਹੋਗੇ ਭਾਈ ਤੁਸੀਂ?
ਆਪਣੀ ਕ- ਨਹੀਂ, ਜਿਹੜੇ ਲੋਕ ਤੁਸੀਂ ਅਸੀਂ ਸਾਰੇ ਕਰ ਰਹੇ, ਜਿੰਨੇ ਵੀ ਅੱਜ ਸੰਸਥਾ ਨੇ ਬੜਾ ਅੱਛਾ ਪ੍ਰਯਾਸ ਕੀਤਾ, ਛੋਟੀ ਸੰਸਥਾ ਦਾ ਇਕਵੰਜਾ ਹਜ਼ਾਰ ਰੁਪਏ ਦੇਣਾ ਮੈਂ ਕਹਿੰਦਾ ਬਹੁਤ ਵੱਡੀ ਗੱਲ ਆ।
ਬੜੀ ਵੱਡੀ ਗੱਲ ਆ ਭਾਜੀ, ਬਹੁਤ ਵੱਡੀ ਗੱਲ ਆ।
ਹਾਂਜੀ ਹਾਂਜੀ।
ਹਾਂ,
ਤੇ ਇਸ ਤਰ੍ਹਾਂ ਹੀ ਸਾਰੇ ਜਿਹੜੇ ਵੀ ਸੁਣਦੇ ਪਏ ਆ ਇਸ ਵੀਡੀਓ ਨੂੰ, ਜਿਹੜੇ ਸ਼ੇਅਰ ਲਾਈਕ ਕਰਦੇ ਨੇ, ਕਮੈਂਟ ਦਿੰਦੇ ਨੇ, ਉਹ ਆਪਣੇ ਵੱਲੋਂ ਪੰਜ ਪੰਜ ਸੌ ਰੁਪਏ ਪਾਉਣ ਨਾ।
ਬੜੀ ਵੱਡੀ ਗੱਲ ਹੋ ਜਾਂਦੀ ਹੈ ਜੀ।
ਮੈਂ ਨਵੀਨ ਦੀ ਪੋਸਟ ਤੇ ਕੱਲ੍ਹ ਦੋ ਸੌ ਕਮੈਂਟ ਤੇ ਲਾਈਕ ਆਏ ਸੀ। ਮੈਂ ਕਿਹਾ ਦੋ ਸੌ ਬੰਦਾ ਜੇ ਪੰਜ ਸੌ ਪੰਜ ਸੌ ਰੁਪਏ ਇਕੱਠਾ ਕਰੇ ਤੇ ਲੱਖ ਰੁਪਇਆ ਹੋ ਜਾਂਦਾ ਵਾ।
ਹੋ ਜਾਂਦਾ, ਹੋ ਜਾਂਦਾ, ਆਰਾਮ ਨਾਲ ਹੋ ਜਾਂਦਾ ਜੀ।
ਆ ਲਾਈਕ ਸ਼ੇਅਰ ਕਰਨ ਨਾਲੋਂ, ਕਮੈਂਟ ਦੇਣ ਨਾਲੋਂ ਥੋੜ੍ਹਾ ਥੋੜ੍ਹਾ ਪ੍ਰਯਾਸ ਸਾਰੇ ਕਰਨ ਤੇ ਬੜ ਕੋਈ ਐਡੀ ਵੱਡੀ ਅਮਾਊਂਟ ਨਹੀਂ ਹੈਗੀ, ਹੋ ਜਾਏਗਾ, ਸਾਰੇ ਪ੍ਰਯਾਸ ਕਰਨਗੇ, ਕੋਈ ਗੱਲ ਨਹੀਂ।
ਕਿਉਂ ਰੋਕੀ ਜੀ?
ਅ, ਲਾਲ ਜੀ ਨੇ ਬਿਲਕੁਲ ਠੀਕ ਕਿਹਾ ਔਰ ਨਵੀਨ ਜੀ ਨੇ ਜਿਹੜੀ ਆਵਾਜ਼ ਚੁੱਕੀ। ਦੇਖੋ, ਪਹਿਲੀ ਗੱਲ ਤਾਂ ਮੈਂ ਸਮਝਦਾ ਕਿ ਕੋਈ ਵੀ ਆਵਾਜ਼ ਆਣਾ, ਉਹਦੇ ਲਈ ਸਹੀ ਪਲੇਟਫਾਰਮ ਹੋਣਾ ਬਹੁਤ ਜ਼ਰੂਰੀ ਹੈ।
ਬਿਲਕੁਲ
ਜੇ ਉਹ ਸਹੀ ਪਲੇਟਫਾਰਮ ਤੋਂ ਚੁੱਕੀ ਜਾਏ ਤੇ ਲੋਕਾਂ ਤੱਕ ਪਹੁੰਚਦੀ ਹੈ ਔਰ ਲੋਕੀ ਕਿਤੇ ਨਾ ਕਿਤੇ ਸਾਥ ਦਿੰਦੇ। ਹਾਲਾਂਕਿ ਨਵੀਨ ਜੀ ਨੇ ਕੋਈ ਰੂਪਰੇਖਾ ਨਹੀਂ ਤੈਅ ਕੀਤੀ।
ਬਿਲਕੁਲ ਬਿਲਕੁਲ
ਉਹ ਇਮੀਡੀਏਟਲੀ ਜਦੋਂ ਉਹਨਾਂ ਨੂੰ ਪਤਾ ਲੱਗਾ ਤੇ ਉਹ ਥੋੜ੍ਹੇ ਭਾਵੁਕ ਹੋ ਗਏ ਤੇ ਭਾਵੁਕ ਹੋਣ ਦੇ ਵਿੱਚ ਉਹਨਾਂ ਨੇ ਮਤਲਬ ਵਿਦਨ ਮਤਲਬ ਚਾਰ ਜਾਂ ਪੰਜ ਘੰਟੇ ਦੇ ਵਿੱਚ ਇੱਕ ਦੂਸਰੇ ਆਪਣੇ ਯਾਰਾਂ ਦੋਸਤਾਂ ਨੂੰ ਫੋਨ ਕੀਤਾ ਤੇ ਮਤਲਬ ਉਹਨਾਂ ਨੇ ਪੈਸੇ ਇਕੱਠੇ ਕਰਕੇ ਤੇ ਹੈਲਪ ਕੀਤੀ ਔਰ ਵੀਡੀਓ ਪਾਤੀ ਕਿ ਹੋਰ ਵੀ ਲੋਕੀ ਉਹਨਾਂ ਨੂੰ ਮਤਲਬ ਵੇਖ ਕੇ ਹੈਲਪ ਹੋਵੇ। ਤੇ ਉਹ ਐਵੇਂ ਹੀ ਹੋਇਆ, ਲੋਕਾਂ ਨੇ ਬਹੁਤ ਮਤਲਬ ਨਵੀਨ ਜੀ ਦੀ ਆਵਾਜ਼ ਦੇ ਵਿੱਚ ਆਪਣਾ ਹੱਥ ਮਿਲਾ, ਕਾਫੀ ਸਾਰੇ ਪੈਸੇ ਜਿਹੜੇ ਆ ਉਹ ਇਕੱਠੇ ਹੋਏ ਆ। ਨਵੀਨ ਜੀ ਨੇ ਜਿੱਥੇ ਸ਼ੇਅਰ ਕੀਤੀ ਪੋਸਟ ਆਪਣੀ, ਉੱਥੇ ਪੂਰੀ ਡਿਟੇਲ ਦਿੱਤੀ ਜਾ ਰਹੀ ਹੈ ਕਿ ਕੌਣ ਕਿੰਨੇ ਪੈਸੇ ਜਿਹੜੇ ਭੇਜ ਰਿਹਾ। ਔਰ ਜਿੱਥੇ ਬਹੁਤ ਸਾਰੀਆਂ ਸੰਸਥਾਵਾਂ ਸ਼ਹਿਰ ਦੀਆਂ ਅੱਗੇ ਆਈਆਂ, ਉੱਥੇ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੀ ਇੱਕ ਮੁਹੱਲੇ ਦੀ ਲੋਕ ਸੇਵਾ ਐਨ ਜੀ ਓ ਹੈ, ਉਹਨਾਂ ਤੱਕ ਜਦੋਂ ਇਹ ਗੱਲ ਪਹੁੰਚੀ ਤੇ ਉਹਨਾਂ ਨੇ ਮਤਲਬ ਕੱਲ੍ਹ ਹੀ ਇਹ ਵੀਡੀਓ ਦੇਖੀ ਹੈ ਤੇ ਕੱਲ੍ਹ ਹੀ ਉਹਨਾਂ ਨੇ ਮਤਲਬ ਡਿਸੀਜ਼ਨ ਲਿਆ ਕਿ ਅਸੀਂ ਮਤਲਬ ਕੋਸ਼ਿਸ਼ ਕਰਾਂਗੇ ਘੱਟੋ ਘੱਟ ਜਿਹੜੀ ਪੰਜਾਹ ਹਜ਼ਾਰ ਰੁਪਇਆ ਜਿਹੜਾ ਮਤਲਬ ਦੇਵਾਂਗੇ, ਔਰ ਅੱਗੇ ਵੀ ਜੇ ਬੱਚੀ ਦੇ ਨਾਂ 'ਤੇ ਪੈਸੇ ਇਕੱਠੇ ਹੁੰਦੇ ਆ ਤੇ ਉਹ ਜਿਹੜਾ ਬੱਚੀ ਤੱਕ ਪਹੁੰਚਾਏ ਜਾਣਗੇ। ਤੇ ਸੁਨੀਲ ਮਹਾਜਨ ਦੀ ਅਗਵਾਈ ਵਿੱਚ ਨਿਖਿਲ ਜੀ, ਹੋਰ ਸਾਰੇ ਮੇਰੇ ਭਰਾ ਸੁਮਿਤ ਜੀ, ਜਿੰਨੇ ਵੀ ਹੈਗੇ, ਨੰਨਾ ਜੀ, ਔਰ ਸਾਰਿਆਂ ਨੇ ਮਿਲ ਕੇ ਮਤਲਬ ਉਹ ਅਮਾਊਂਟ ਇਕੱਠੀ ਕੀਤੀ ਔਰ ਦੋ ਦਿਨ ਵਿੱਚ ਪੰਜਾਹ ਹਜ਼ਾਰ ਰੁਪਇਆ ਇਕੱਠਾ ਕਰਕੇ ਦੇਣਾ ਬੜੀ ਵੱਡੀ ਗੱਲ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਭਾਜੀ?
ਹਾਂ, ਸ਼ਹਿਰ ਵਾਸੀਆਂ ਨੂੰ ਇਹ ਅਪੀਲ ਆ ਵੀ ਦੇਖੋ, ਸ਼ਹਿਰ ਵਾਸੀਆਂ ਨੇ ਬਹੁਤ ਵਧੀਆ ਰੋਲ ਨਿਭਾਇਆ, ਬਹੁਤ ਵਧੀਆ। ਮੈਂ ਕਹਿੰਦਾ ਕਿ ਐਸੇ ਐਸੇ ਲੋਕ ਵੀ ਹੈਗੇ ਆ ਜਿਹੜੇ ਮਤਲਬ ਬਿਲਕੁਲ ਨਾ ਨਵੀਨ ਜੀ ਨੂੰ ਜਾਣਦੇ ਆ, ਨਾ ਸਾਡੇ ਵਿੱਚੋਂ ਕਿਸੇ ਨੂੰ ਜਾਣਦੇ ਆ, ਔਰ ਹਾਂ ਸਿਰਫ ਉਹ ਆਵਾਜ਼ ਸੁਣ ਕੇ ਹੀ ਨਾ ਮਤਲਬ ਕਿ ਉਹ ਪੁੱਛ ਵੀ ਨਹੀਂ ਰਹੇ ਵੀ ਕੁੜੀ ਕਿੱਥੋਂ ਦੀ ਹੈ, ਕਿੱਥੋਂ ਦਾ ਬੱਚਾ, ਕੋਈ ਇਨਵੈਸਟੀਗੇਸ਼ਨ ਨਹੀਂ ਕਰ ਰਹੇ, ਸਿੱਧੇ ਪੈਸਾ ਭੇਜ ਰਹੇ ਆ।
ਨਾ ਵੀ ਨਹੀਂ ਜਾਣਦੇ,
ਮੈਂ ਤੇ ਬੜਾ ਹੈਰਾਨ ਆ। ਦੇਖੋ ਸਾਡੇ ਸ਼ਹਿਰ ਵਿੱਚ ਨਾ, ਮੈਂ ਉਹੀ ਗੱਲ ਕਹਿ ਰਿਹਾ ਕਿ ਦਇਆ ਭਾਵਨਾ ਪ੍ਰੇਮ ਦੀ ਕੋਈ ਕਮੀ ਨਹੀਂ ਹੈਗੀ, ਹੈ ਨਾ, ਬਸ ਉਹਨੂੰ ਜਗਾਉਣ ਵਾਲਾ ਬੰਦਾ ਚਾਹੀਦਾ।
ਹੂੰ ਬਿਲਕੁਲ
ਨਵੀਨ ਜੀ ਨੇ ਜਗਾਇਆ ਔਰ ਹਾਂ ਸਹੀ ਤਰੀਕੇ ਨਾਲ, ਮਤਲਬ ਇੱਕ ਤਰੀਕਾ ਚੁਣਿਆ।
ਸਹੀ ਤਰੀਕੇ ਨਾਲ,
ਬਿਲਕੁਲ ਬਿਲਕੁਲ।
ਤਰੀਕਾ ਦੇਖੋ, ਤਰੀਕਾ ਕੋਈ ਨਹੀਂ ਚੁਣਿਆ, ਮੈਂ ਤੁਹਾਨੂੰ ਉਹੀ ਕਹਿ ਰਿਹਾ ਨਾ, ਭਾਵਨਾ ਭਾਵਨਾ ਨਾਲ ਚੱਲੇ ਔਰ ਜਿਹੜੀ ਸੱਚਾਈ ਨਾਲ ਗੱਲ ਕੀਤੀ ਉਹ ਦੂਜੇ ਦੇ ਦਿਲ ਤੇ ਜਾ ਕੇ ਵੱਜੀ, ਤੇ ਬਸ ਇੰਨੀ ਕੁ ਗੱਲ ਆ।
ਹੂੰ
ਕੋਈ ਮਤਲਬ ਚੁਣਿਆ ਨਹੀਂ ਕੋਈ ਐਵੇਂ ਦਾ, ਮਤਲਬ ਕੋਈ ਮਤਲਬ ਹਾਂ
ਕੋਈ ਮੰਚ ਨਹੀਂ ਲਿਆ।
ਹੂੰ ਹੂੰ
ਹਾਂ, ਤੇ ਉਹ ਬੜੀ ਵੱਡੀ ਗੱਲ ਆ।
ਸਾਥ ਵੀ ਦਿੱਤਾ ਲੋਕਾਂ ਨੇ। ਦੇਖੋ ਜੇ ਭਾਵਨਾ ਚੰਗੀ, ਤੁਹਾਡੀ ਸੋਚ ਚੰਗੀ ਹੈ ਤੇ ਪਰਮਾਤਮਾ ਵੀ ਸਾਥ ਦਿੰਦਾ ਵਾ ਜੀ।
ਹਾਂਜੀ ਹਾਂਜੀ।
ਸੋ ਇਸ ਘੜੀ ਦੇ ਵਿੱਚ ਦੇਖਿਆ ਅਸੀਂ, ਕਿਉਂਕਿ ਕਲੀਅਰ ਹੋ ਗਿਆ ਵੀ ਪਰਮਾਤਮਾ ਨੇ ਸਾਥ ਦਿੱਤਾ ਵਾ। ਦੇਖੋ ਪਬਲਿਕ ਜਿਹੜੀ ਪਰਮਾਤਮਾ ਦੇ ਰੂਪ 'ਚ ਹੀ ਹੁੰਦੀ ਹੈ ਜੀ, ਇਹ ਜਨਤਾ ਜਿਹੜੀ ਆ ਜਿਹਨੇ ਸਾਥ ਦਿੱਤਾ ਵਾ, ਇਹ ਸਾਰੀ ਪਰਮਾਤਮਾ ਦੇ ਰੂਪ 'ਚ ਹੀ ਆ। ਸੋ ਨਵੀਨ ਜੀ, ਅਖੀਰ ਤੇ ਕੀ ਅਪੀਲ ਕਰੋਗੇ ਸਾਡੇ ਗੁਰਦਾਸਪੁਰੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ? ਕਿਉਂਕਿ ਬੜੇ ਬੜੇ ਦਾਨੀ ਸੱਜਣ ਬੈਠੇ ਨੇ ਸਾਡੇ ਸ਼ਹਿਰ 'ਚ, ਅਸੀਂ ਅਗਾਂਹ ਵੀ ਇਸ ਬੱਚੀ ਦੀ ਮਦਦ ਕਰਨੀ ਹੈ ਜੀ।
ਇੱਕ ਤੇ ਮੈਂ ਸਾਰਿਆਂ ਨੂੰ ਪਹਿਲਾਂ ਅ, ਸ਼ੁਕਰੀਆ ਕਰਨਾ ਚਾਹੁੰਦਾ ਸਭ ਸ਼ਹਿਰ ਵਾਸੀਆਂ ਨੇ, ਜਿੱਥੇ ਜਿੱਥੇ ਵੀ ਬੈਠੇ ਮੇਰੇ ਭਰਾਵਾਂ ਨੇ, ਮੇਰੇ ਸੱਜਣਾਂ ਨੇ ਜਿਹੜੀ ਸਾਡੀ ਇਸ ਬੇਟੀ ਲਈ ਮਦਦ ਕੀਤੀ ਹੈ। ਤੇ ਮੈਂ ਉਹਨਾਂ ਨੂੰ ਦੁਬਾਰਾ ਸਭ ਨੂੰ ਇਹੀ ਅਪੀਲ ਕਰਨਾ ਚਾਹਾਂਗਾ ਕਿ ਇਹ ਕੋਈ ਅ, ਕਿਸੇ ਦਾ ਕੋਈ ਪਰਸਨਲ ਕੰਮ ਨਹੀਂ ਹੈਗਾ, ਇਹ ਇੱਕ ਇਨਸਾਨੀਅਤ ਵਾਲਾ ਕੰਮ ਹੈ। ਤੇ ਹਜੇ ਵੀ ਉਹ ਅ, ਬੱਚੀ ਨੂੰ ਜਿੰਨੀ ਲੋੜ ਆ ਹਜੇ ਉਹ ਤੋਂ ਕਾਫੀ ਦੂਰ ਹੈ। ਤੇ ਮੇਰਾ ਭਰਾ ਜਿਹੜਾ ਵੀ ਇਹ ਵੀਡੀਓ ਵੇਖਦਾ ਪਿਆ, ਕੁਛ ਵੀ ਆਪਾਂ ਕਈ ਜਗ੍ਹਾ ਕਈ ਕੁਛ ਜ਼ਿੰਦਗੀ 'ਚ ਐਵੇਂ ਆਪਣੇ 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 ਮਨੋਰੰਜਨ ਲਈ ਜਾਂ ਕਈ ਚੀਜ਼ਾਂ ਲਈ ਆਪਾਂ ਕਈ ਵਾਰ ਪੈਸੇ ਖਰਚਦੇ ਹਾਂ, ਬੜਾ ਕੁਛ ਕਰਦੇ ਹਾਂ। ਅਤੇ ਜੇ ਇਹਦੇ ਲਈ ਤੁਸੀਂ ਥੋੜ੍ਹੇ ਵੀ, ਚਾਹੇ ਮੈਂ ਕਹਿੰਦਾ ਸੌ ਰੁਪਏ 'ਚੋਂ ਜੇ ਕਿ ਦਸ ਰੁਪਏ ਵੀ ਤੁਹਾਡੇ ਆਪਣੇ ਨਿਕਲ ਸਕਦੇ ਆ, ਤਾਂ ਜ਼ਰੂਰ ਕਰੋ ਤਾਂ ਕਿ ਉਹ ਬੇਟੀ ਆਪਣਾ ਉਹਦਾ ਇਲਾਜ ਚੰਗੀ ਤਰ੍ਹਾਂ ਹੋ ਸਕੇ। ਦੂਸਰਾ, ਜਿੰਨੇ ਵੀ ਪੈਸੇ ਹੈ ਉਹ ਕੋਈ ਵੀ ਪੈਸੇ ਆਪਾਂ ਨਹੀਂ ਕਿਸੇ ਕੋਲ ਵੀ ਲੈ ਰਹੇ, ਡਾਇਰੈਕਟ ਉਹ ਤੁਸੀਂ ਮੇਰੀ ਫੇਸਬੁੱਕ 'ਤੇ ਪੋਸਟ 'ਤੇ ਜਾਂ ਵਿਜੇ ਭਾਈ ਦੇ ਵੀ ਮੈਂ ਉਹਨਾਂ ਦੇ ਥੱਲੇ ਲਿੰਕ ਪਾ ਦਾਂਗੇ, ਉਹਦੇ 'ਚ ਉਹ ਸਿੱਧਾ ਪਰਿਵਾਰ ਦਾ ਉਹਨਾਂ ਦੀ ਬੇਟੀ ਦਾ ਹੀ ਸਕੈਨਰ ਹੈਗਾ, ਉਹਨਾਂ ਦੇ ਅਕਾਊਂਟ ਨੰਬਰ ਘਰਦਿਆਂ ਦੇ, ਉਹ ਡਾਇਰੈਕਟ ਉੱਥੇ ਪੈਸੇ ਉਹਦੇ ਵਿੱਚ ਹੀ ਜਾ ਰਹੇ ਆ।
ਪਰਿਵਾਰ ਨੂੰ ਸਿੱਧੇ ਆ।
ਅਤੇ ਉਹਦਾ ਆਪਾਂ ਹਰ ਇੱਕ ਤੋਂ ਸਿਰਫ ਇੰਨੀ ਜਿਹੀ ਰਿਕੁਐਸਟ ਕਰਦੇ ਹਾਂ ਕਿ ਸਾਨੂੰ ਸਕਰੀਨਸ਼ਾਟ ਭੇਜ ਦਿਓ, ਅਦਰਵਾਈਜ਼ ਕੋਈ ਵੀ ਪੈਸਾ ਜਿਹੜਾ ਉਹ ਆਪਾਂ ਆਪਾਂ ਕਿਸੇ ਕੋਲ ਆਪਣੇ ਨਹੀਂ ਲੈ ਰਹੇ, ਸਾਰਾ ਉਹਨਾਂ ਦੇ ਡਾਇਰੈਕਟ ਪਾ ਰਹੇ ਆ। ਇਹ ਵੀ ਹੁਣ ਜਿਹੜਾ ਆਪਾਂ ਲੋਕ ਸੇਵਾ ਨੇ ਪੰਜਾਹ ਹਜ਼ਾਰ ਦਿੱਤਾ ਹੈ, ਇਹ ਇਹਨਾਂ ਦੇ ਥਰੂ ਸਿੱਧਾ ਡਾਇਰੈਕਟ ਉਹਨਾਂ ਕੋਲ ਅਕਾਊਂਟ 'ਤੇ ਪੈ ਕੇ ਅਤੇ ਇਹਨਾਂ ਸਾਨੂੰ ਉਹਦਾ ਸਕਰੀਨਸ਼ਾਟ ਭੇਜ ਦੇਣਾ। ਅਤੇ ਮੈਂ ਲਾਸਟ ਵਾਰ ਫਿਰ ਇੱਕ ਵਾਰ ਹੱਥ ਜੋੜ ਕੇ ਸਭ ਨੂੰ ਰਿਕੁਐਸਟ ਕਰਦਾ ਕਿ ਜੇ ਇੱਕ ਮੈਂ ਉਸ ਦਿਨ ਵੀ ਕਿਹਾ ਸੀ, ਦੁਬਾਰਾ ਕਰਨਾ ਕਿ ਆਪਾਂ ਦੇਵੀ ਮਾਤਾ ਨੂੰ ਵੀ ਮੰਨਦੇ ਹਾਂ, ਆਪਾਂ ਨਵਰਾਤਰੇ ਵੀ ਹਰ ਚੀਜ਼ ਕਰਦੇ ਹਾਂ, ਹੈ ਨਾ, ਅਤੇ ਇਹ ਵੀ ਇੱਕ ਜਿਹੜਾ ਵਾ ਦੇਵੀ ਰੂਪ ਹੀ ਹੈ ਇੱਕ।
ਬਿਲਕੁਲ ਬਿਲਕੁਲ, ਕੰਜਕਾ ਭਾਜੀ ਇਹ
ਅਤੇ ਜੇ ਉਹ ਬੇ ਹਾਂਜੀ, ਅਤੇ ਇੱਕ ਕੰਜਕ ਹੈ, ਅਤੇ ਜੇ ਉਹ ਆਪਣੇ ਉਹਦਾ ਇਲਾਜ ਹੋ ਜੇ, ਉਹ ਆਪਣੇ ਸਹੀ ਹੋ ਕੇ ਘਰ ਆ ਜੇ, ਅਤੇ ਇਹ ਤੋਂ ਵਧੀਆ ਕੋਈ ਗੱਲ ਨਹੀਂ ਹੈ। ਅਤੇ ਪਲੀਜ਼ ਹਰ ਜਿੱਥੇ ਤੱਕ ਵੀ ਇਹ ਪੋਸਟ ਪਹੁੰਚਦੀ ਹੈ, ਉਹ ਪਲੀਜ਼ ਇਹਦਾ ਸਾਥ ਦਿਓ ਹਜੇ ਵੀ।
ਜ਼ਰੂਰੀ ਹੈ ਭਾਜੀ, ਜ਼ਰੂਰੀ। ਦੇਖੋ, ਜਿਸ ਤਰ੍ਹਾਂ ਲੋਕ ਸੇਵਾ ਸਮਿਤੀ ਨੇ ਦਿੱਤੀ ਹੈ ਜੀ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਅਸੀਂ ਅਗਾਂਹ ਆਈਏ ਔਰ ਇਸ ਬੱਚੀ ਦਾ ਸਾਥ ਦਈਏ, ਔਰ ਸਾਨੂੰ ਪੂਰਨ ਉਮੀਦ ਆ ਵੀ ਸਾਡੇ ਗੁਰਦਾਸਪੁਰੀ ਪੂਰਾ ਸਾਥ ਦੇਣਗੇ ਔਰ ਆਉਣ ਵਾਲੇ ਸਮੇਂ 'ਚ ਵੀ ਇਸ ਬੱਚੀ ਦਾ ਜਿਹੜਾ ਜਿੰਨਾ ਵੀ ਖਰਚਾ ਹੋਏਗਾ ਜੀ, ਸਾਰੇ ਸਾਡੀਆਂ ਸੰਸਥਾਵਾਂ ਜਾਂ ਸਾਡੇ ਸ਼ਹਿਰ ਵਾਸੀ ਜ਼ਰੂਰ ਕਰਨਗੇ। ਸੋ ਅਸੀਂ ਨੰਬਰ ਵੀ ਨਵੀਨ ਜੀ ਥੱਲੇ ਮੈਂਸ਼ਨ ਕਰਾਂਗੇ ਨਾ, ਜਿੰਨੇ ਵੀ ਹੈਗੇ ਆ ਜੀ।
ਹਾਂਜੀ, ਉਹਨਾਂ ਦੇ ਫਾਦਰ ਸਾਹਿਬ ਦਾ ਨੰਬਰ, ਉਹਨਾਂ ਦਾ ਸਕੈਨਰ, ਉਹਨਾਂ ਦਾ ਅਕਾਊਂਟ ਨੰਬਰ, ਸਭ ਡਿਟੇਲਸ ਤੁਹਾਨੂੰ ਮੈਂ ਸੈਂਡ ਕਰ ਦਾਂਗਾ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਅਦਰਵਾਈਜ਼ ਜਿਹੜੀ ਆਲਰੇਡੀ ਫੇਸਬੁੱਕ 'ਤੇ ਸਾਡੀ ਪੋਸਟ ਹੈ, ਉਹਦੇ ਵਿੱਚ ਵੀ ਉਹਨਾਂ ਦੀ ਸਾਰੀ ਡਿਟੇਲ ਹੈਗੀ ਹੈ। ਬਾਕੀ ਵਿਜੇ ਸ਼ਰਮਾ ਜੀ ਦੀ ਪੋਸਟ ਥੱਲੇ ਵੀ ਤੁਸੀਂ ਉਹ ਸਾਰਾ ਕੁਝ ਵੇਖ ਸਕਦੇ ਹੋ।
ਬਿਲਕੁਲ ਜੀ, ਤੁਸੀਂ ਇਹਨਾਂ ਨੰਬਰਾਂ ਤੇ ਜਿਹੜਾ ਜੀ ਸੰਪਰਕ ਵੀ ਕਰ ਸਕਦੇ ਹੋ, ਗੱਲਬਾਤ ਵੀ ਕਰ ਸਕਦੇ ਹੋ, ਔਰ ਜੋ ਤੁਹਾਡੀ ਸ਼ਰਧਾ ਵਾ ਜੀ, ਤੁਸੀਂ ਇਹਦੇ ਵਿੱਚ ਪੈਸੇ ਵੀ ਆਪਣੀ ਪਾ ਸਕਦੇ ਹੋ। ਯੋਗਦਾਨ ਤੁਹਾਡਾ ਜਿਹੜਾ ਵਾ ਜੀ ਚੰਗੇ ਬੰਨੇ ਲੱਗੇਗਾ ਔਰ ਚੰਗੇ ਬੰਨੇ ਪੈਸਾ ਲਗਾਉਣਾ ਚਾਹੀਦਾ ਵਾ ਜੀ। ਚੰਗੇ ਬੰਨੇ ਲਗਾਓਗੇ ਤਾਂ ਪਰਮਾਤਮਾ ਵੀ ਤੁਹਾਡਾ ਸਾਥ ਦੇਗਾ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।